ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Gursewak Singh, ਹਾਕੀ ਕੋਚ ਮੋਗਾ, ਜੋ ਕਿ ਸਰਦਾਰ ਬਲਵੀਰ ਸਿੱਘ ਹਾਕੀ ਕਲੱਬ ਮੋਗਾ ਵੱਲੋਂ ਸਾਡਾ ਦੇਸਮਾ ਸਕੂਲ ਦੇ ਵਿੱਚ ਸ਼ਾਮ ਦੇ ਟਾਈਮ 5 ਵਜੇ ਤੋਂ 8 ਵਜੇ ਤੱਕ ਹਾਕੀ ਦਾ ਸੈਂਟਰ ਚਲਾਇਆ ਜਾ ਰਿਹਾ ਜੀ। ਸਾਡੇ ਨਾਲ ਡਿਊਟੀ ਨਿਭਾ ਰਹੇ ਆ ਜੀ, ਕਈ ਵਾਰ ਆ ਰਹੇ ਵਿਜੇ ਕੌਸ਼ਿਕ ਸਰ, ਜੋ ਕਿ ਇਸ ਟਾਈਮ ਸਾਈਂ ਦੇ ਵਿੱਚੋਂ ਰਿਟਾਇਰ ਹੋਏ ਆ, ਉਹ ਵੀ ਸਾਡੇ ਕੋਲੇ ਡਿਊਟੀ ਨਿਭਾਉਂਦੇ ਆ ਜੀ। ਜੋ ਵੀ ਵੀਰ ਹਾਕੀ ਨੂੰ ਪਿਆਰ ਕਰਦੇ ਆ ਤੇ ਆਪਣੇ ਨਾਲ ਜੁੜੇ ਹੋਏ ਆ, ਜਿਵੇਂ ਵੀਰ ਆਪਾਂ ਨੂੰ ਡਾਈਟ ਵਗੈਰਾ ਦੀ ਇੱਕ ਆਪਾਂ ਪਰੰਪਰਾ ਸ਼ੁਰੂ ਕੀਤੀ ਸੀ, ਸੇਵਾ ਸ਼ੁਰੂ ਕੀਤੀ ਸੀ ਛੁੱਟੀਆਂ ਦੇ ਵਿੱਚ, ਤੇ ਉਸ ਨੂੰ ਕੰਟੀਨਿਊ ਕਰਦੇ ਹੋਏ ਅੱਜ ਸਾਨੂੰ ਮਹੀਨਾ ਹੋ ਚੱਲਿਆ ਜੀ। ਬੱਚਿਆਂ ਲਈ ਡਾਈਟ, ਡੇਲੀ ਬੱਚਿਆਂ ਨੂੰ ਡਾਈਟ ਦੇਈਦੀ ਆ ਜੀ। ਜੇ ਕੋਈ ਵੀ ਵੀਰ ਬੱਚਿਆਂ ਦੀ ਡਾਈਟ ਦੀ ਸੇਵਾ ਕਰਨ ਦਾ ਚਾਹਵਾਨ ਹੋਵੇ ਤੇ ਸਰਦਾਰ ਬਲਵੀਰ ਸਿੱਘ ਹਾਕੀ ਕਲੱਬ ਮੋਗਾ ਨਾਲ ਸੰਪਰਕ ਕਰ ਸਕਦਾ ਜੀ। ਸਾਡਾ ਇੱਥੇ ਸ਼ਾਮ ਦੇ ਟਾਈਮ ਹਾਕੀ ਦਾ ਸੈਂਟਰ ਚੱਲਦਾ ਵਾ ਜੀ। ਅਸੀਂ ਸ਼ਾਮ ਨੂੰ ਇੱਥੇ ਬੱਚਿਆਂ ਨੂੰ ਹਾਕੀ ਸਿਖਾਉਂਦੇ ਆ ਜੀ। ਸਾਡੇ ਕੋਲ ਇੱਥੇ ਮੁੰਡੇ ਵੀ ਆਉਂਦੇ ਆ ਤੇ ਕੁੜੀਆਂ ਵੀ ਆਉਂਦੀਆਂ, ਤੁਸੀਂ ਦੇਖ ਸਕਦੇ ਹੋ। 50 ਤੋਂ 60 ਸਾਡੇ ਕੋਲੇ ਬੱਚੇ ਆਉਂਦੇ ਆ ਜੀ। ਗਰਮੀ ਕਰਕੇ ਹੁਣ ਥੋੜ੍ਹਾ ਜਿਹਾ ਘੱਟ ਆਉਂਦੇ ਆ ਬੱਚੇ। ਬਾਕੀ ਜੇ ਕੋਈ ਵੀ ਮੋਗੇ ਸ਼ਹਿਰ ਦੇ ਵਿੱਚ ਵੀਰ ਆਪਣੀ ਵੀਡੀਓ ਦੇਖਦਾ ਹੋਵੇ, ਕਿਸੇ ਦਾ ਬੱਚਾ, ਬੇਟਾ ਜਾਂ ਬੇਟੀ ਕੋਈ ਹਾਕੀ ਖੇਡਣ ਦਾ ਚਾਹਵਾਨ ਹੋਵੇ ਜਾਂ ਕੋਈ ਵੈਸੇ ਫਿਟਨੈਸ ਵਾਸਤੇ ਪ੍ਰੈਕਟਿਸ ਕਰਨ ਦਾ ਚਾਹਵਾਨ ਹੋਵੇ ਤੇ ਮੇਰੇ ਨਾਲ ਸੰਪਰਕ ਕਰ ਸਕਦਾ ਜੀ, ਗੁਰਸੇਵਕ ਸਿੰਘ ਮੋਗਾ। ਬਾਕੀ ਆਪਣਾ ਮੋਬਾਈਲ ਨੰਬਰ ਹੈਗਾ ਜੀ 9592120461। ਆਪਾਂ 5 ਵਜੇ ਤੋਂ 8 ਵਜੇ ਤੱਕ ਇੱਥੇ ਦੇਸਮਾ ਸਕੂਲ ਦੀ ਹਾਕੀ ਗਰਾਊਂਡ ਦੇ ਵਿੱਚ ਹੋਈਦਾ ਜੀ, ਜੋ ਆਰੀਆ ਰੋਡ ਦੇ ਉੱਪਰ ਆ ਜੀ, ਆਸਾ ਡੇਅਰੀ ਦੇ ਨਾਲ ਗਲੀ ਵਾਲੀ ਛੋਟੇ ਗੇਟ ਦੇ ਵਿੱਚ ਦੀ ਇੱਧਰ ਦੀ ਹਰ ਇੱਕ ਵੀਰ ਆ ਸਕਦਾ ਵਾ। ਬਾਕੀ ਜੇ ਕੋਈ ਹੋਰ ਵੀ ਕੋਈ ਬੱਚਿਆਂ ਨੂੰ ਕੋਈ ਸੇਵਾ ਕਰਨਾ ਚਾਹੁੰਦਾ ਹੋਵੇ, ਜਿਵੇਂ ਹਾਕੀਆਂ ਬਾਲਾਂ ਜਾਂ ਕੋਈ ਬਾਲ ਜਾਂ ਕੋਈ ਕਿੱਟਾਂ ਦੀ ਜਾਂ ਕੋਈ ਗੋਲਕੀਪਰ ਲਈ ਕੋਈ ਚੀਜ਼ ਦੀ ਸੇਵਾ ਕਰਨਾ ਚਾਹੁੰਦਾ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸਾਰੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਆ, ਜੋ ਮੋਗਾ ਸ਼ਹਿਰ ਤੇ ਅਲੱਗ-ਅਲੱਗ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਆ, ਕਿ ਤੁਸੀਂ ਹਰ ਆਪਦੇ ਪਿੰਡ ਦੇ ਵਿੱਚ ਗੇਮ ਸ਼ੁਰੂ ਕਰੋ। ਗੇਮ ਜਿਹੜੀ ਮਰਜ਼ੀ ਵੀ ਹੋਵੇ, ਜ਼ਰੂਰ ਨਹੀਂ ਕਿ ਤੁਸੀਂ ਹਾਕੀ ਸ਼ੁਰੂ ਕਰਨੀ ਆ। ਜਿਹੜਾ ਬੱਚਾ ਇੰਟਰਸਟ ਗੇਮ ਰੱਖਦਾ ਵਾ, ਤੁਸੀਂ ਆਪਦੇ ਪਿੰਡ ਦੇ ਵਿੱਚ ਜ਼ਰੂਰ ਗੇਮ ਦੀ ਸ਼ੁਰੂਆਤ ਕਰੋ ਤੇ ਤਾਂ ਕਿ ਜੋ ਆਉਣ ਵਾਲੇ ਨਵੇਂ ਜਵਾਕ ਆ, ਉਹ ਹਾਕੀ ਦੇ ਵਿੱਚ ਤੇ ਹੋਰ ਗੇਮਾਂ ਦੇ ਵਿੱਚ ਖੇਡਣ ਤੇ ਆਪਦੇ ਮਾਂ ਪਿਓ ਦਾ ਤੇ ਆਪਣੇ ਸਕੂਲ ਦਾ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨ। ਸਾਡੇ ਵੱਲੋਂ, ਸਰਦਾਰ ਬਲਵੀਰ ਸਿੱਘ ਹਾਕੀ ਕਲੱਬ ਮੋਗਾ ਵੱਲੋਂ ਤੇ ਸਾਰੇ ਛੋਟੇ ਛੋਟੇ ਬੱਚਿਆਂ ਵੱਲੋਂ ਜੋ ਸਾਡੇ ਕੋਲੇ ਖੇਡਣ ਆਉਂਦੇ ਆ ਇੰਨੀ ਗਰਮੀ ਦੇ ਵਿੱਚ ਵੀ, ਸਾਰੇ ਮੋਗਾ ਸ਼ਹਿਰ ਵੱਲੋਂ ਸਾਰੇ ਪਿੰਡਾਂ ਦੇ, ਸ਼ਹਿਰਾਂ ਦੇ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਤੁਸੀਂ ਗੇਮਾਂ ਦੇ ਨਾਲ ਜੋੜੋ ਬੱਚਿਆਂ ਨੂੰ, ਤਾਂ ਕਿ ਬੱਚੇ ਮੋਬਾਈਲਾਂ ਤੋਂ ਤੇ ਮਾੜੀਆਂ ਚੀਜ਼ਾਂ ਤੋਂ ਦੂਰ ਰਹਿਣ। ਬਾਕੀ ਜਿਹੜੇ ਸਰਪੰਚ ਵੀਰ ਆ ਜਾਂ ਕੋਈ ਹੋਰ ਆ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਵੀ, ਉਹਨਾਂ ਨੂੰ ਵੀ ਲੋੜ ਆ ਕਿ ਬੱਚਿਆਂ ਦੇ, ਜਿਹੜਾ ਇੱਕ ਬੰਦਾ ਮਿਹਨਤ ਕਰਦਾ ਵਾ, ਇੱਕ ਕੰਮ ਕਰਦਾ ਵਾ, ਬੱਚਿਆਂ ਨੂੰ ਆਪਦਾ ਟਾਈਮ ਕੱਢ ਕੇ ਹਾਕੀ ਸਿਖਾਉਂਦਾ ਜਾਂ ਕੋਈ ਹੋਰ ਗੇਮ ਸਿਖਾਉਂਦਾ ਵਾ, ਉਹਦੀ ਹੈਲਪ ਜ਼ਰੂਰ ਕਰਿਆ ਕਰੋ ਜੀ। ਬਾਕੀ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ ਤੇ ਇੱਕ ਗਰਾਊਂਡ ਜ਼ਰੂਰ ਬੱਚਿਆਂ ਲਈ ਬਣਾ ਦਿਆ ਕਰੋ ਜੀ। ਹਰ ਇੱਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਹਾਕੀ ਦੀ ਗਰਾਊਂਡ ਹੋਣੀ ਜ਼ਰੂਰੀ ਆ ਜੀ, ਹਰ ਇੱਕ ਗੇਮ ਦੀ ਗਰਾਊਂਡ ਹੋਣੀ ਜ਼ਰੂਰੀ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਹਰ ਟਾਈਮ ਛੋਟੇ ਛੋਟੇ ਬੱਚੇ ਆਉਂਦੇ ਆ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਛੋਟੇ ਬੱਚਿਆਂ ਨੂੰ ਵੀ ਆਪਦੇ ਨਾਲ ਜੋੜੋ, ਤਾਂ ਕਿ ਉਹ ਫੋਨਾਂ ਤੋਂ, ਨਸ਼ੇ ਪੱਤੇ ਤੋਂ ਤੇ ਮਾੜੀ ਸੰਗਤ ਤੋਂ ਬਚਣ ਜੀ। ਅੱਜ ਦੇ ਟਾਈਮ ਤੁਹਾਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ ਜੀ। ਇਸ ਕਰਕੇ ਸਾਰੇ ਵੀਰਾਂ ਤੇ ਭੈਣਾਂ ਨੂੰ ਸਾਡੇ ਕਲੱਬ ਵੱਲੋਂ, ਸਰਦਾਰ ਬਲਵੀਰ ਸਿੰਘ ਹਾਕੀ ਕਲੱਬ ਵੱਲੋਂ ਬੇਨਤੀ ਆ ਕਿ ਤੁਸੀਂ ਬੱਚਿਆਂ ਨੂੰ ਆਪਦੇ ਨਾਲ ਜੋੜੋ, ਤਾਂ ਕਿ ਬੱਚੇ ਚੰਗੀਆਂ ਚੀਜ਼ਾਂ ਦੇ ਨਾਲ ਜੁੜ ਸਕਣ। ਬਾਕੀ ਹੋਰ ਕੋਈ ਵੀ ਵੀਰ ਸਾਡੇ ਨਾਲ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤੇ ਸਾਡਾ ਮੋਬਾਈਲ ਨੰਬਰ ਵੀਡੀਓ ਦੇ ਉੱਪਰ ਦਿੱਤਾ ਹੋਇਆ ਜੀ। ਬਾਕੀ ਸਤਿ ਸ਼੍ਰੀ ਅਕਾਲ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।